ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ ਏਕੋ ਨਾਮ ਆਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਪਾਵਨ ਅੰਮ੍ਰਿਤ ਬਚਨ ਆਪ ਜੀ ਨੇ ਸਰਵਣ ਕੀਤਾ ਹੈ, ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਬਾਰਾਂ ਮਾਹ ਮਾਝ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਜੋ ਮਾਝ ਰਾਗ ਵਿੱਚ ਉਚਾਰਨ ਕੀਤੀ ਹੈ ਤੇ ਬਾਰਾਂ ਮਾਹ ਇਸ ਬਾਣੀ ਦਾ ਸਿਰਲੇਖ ਹੈ। ਬਾਰਾਂ ਮਾਹ ਤੋਂ ਭਾਵ ਬਾਰਾਂ ਮਹੀਨੇ। ਜਦੋਂ ਸਤਿਗੁਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਮ੍ਰਿਤ ਬਚਨ ਪੜ੍ਹਦੇ ਆ ਤੇ ਤੁਹਾਨੂੰ ਬਾਰਾਂ ਮਾਹ ਜਿਹੜੇ ਨੇ ਦੋ ਮਿਲਦੇ ਹਨ। ਇੱਕ ਬਾਰਾਂ ਮਾਹ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਵੱਲੋਂ ਉਚਾਰਨ ਕੀਤਾ ਗਿਆ ਤੁਖਾਰੀ ਰਾਗ ਦੇ ਵਿੱਚ, ਤੁਖਾਰੀ ਰਾਗ ਵਿੱਚ, ਔਰ ਇੱਕ ਬਾਰਾਂ ਮਾਹ ਜਿਹੜਾ ਹੈ ਇਹ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਵੱਲੋਂ ਮਾਝ ਰਾਗ ਵਿੱਚ ਉਚਾਰਨ ਕੀਤਾ ਗਿਆ। ਜੋ ਤੁਖਾਰੀ ਰਾਗ ਦੇ ਅੰਦਰ ਬਾਰਾਂ ਮਾਹ ਹੈ, ਉਹਦੀ ਵੋਕੈਬਲਰੀ ਕਹਿ ਲਈਏ ਆਪਾਂ, ਸ਼ਬਦਾਵਲੀ ਕਹਿ ਲਈਏ, ਥੋੜੀ ਔਖੀ ਹੈ। ਇਸੇ ਕਰਕੇ ਬਹੁਤਾਤ ਗੁਰੂ ਘਰਾਂ ਵਿੱਚ ਪੁਰਾਤਨ ਸਮੇਂ ਤੋਂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਵੱਲੋਂ ਉਚਾਰਨ ਕੀਤਾ ਹੋਇਆ ਬਾਰਾਂ ਮਾਹ ਜਿਹੜਾ ਹੈ ਮਾਝ ਰਾਗ ਵਿੱਚ, ਇਹਦਾ ਹੀ ਪਾਠ ਸਰਵਣ ਕਰਾਇਆ ਜਾਂਦਾ ਹੈ। ਮਹੀਨੇ ਦਾ ਸ਼ਬਦ ਜਿਹੜਾ ਸਰਵਣ ਕਰਾਇਆ ਜਾਂਦਾ ਹੈ। ਤੇ ਮੈਂ ਇੱਕ ਬੇਨਤੀ ਇਹ ਵੀ ਕਰਾਂ ਸੰਗਤ ਜੀ, ਪੁਰਾਣੇ ਸਮੇਂ 'ਚ ਨਾ ਬਜ਼ੁਰਗ ਬੜੇ ਹੁੰਦੇ ਸਨ ਜਾਂ ਮਾਈਆਂ ਹੋਣੀਆਂ, ਬਜ਼ੁਰਗ ਹੋਣੇ, ਜਦੋਂ ਕੋਈ ਮਹੀਨਾ ਚੜ੍ਹਨ ਵਾਲਾ ਹੁੰਦਾ ਸੀ ਨਾ ਤੇ ਉਹਨਾਂ ਦੀ ਖੁਆਇਸ਼ ਇਹ ਹੁੰਦੀ ਸੀ ਜੀ ਵੀ ਜਿੱਥੇ ਤੇ ਇੱਕ ਤੇ ਭਾਵਨਾ ਇਹ ਹੁੰਦੀ ਸੀ ਵੀ ਯਤਨ ਕੀਤਾ ਜਾਵੇ ਵੀ ਸਤਿਗੁਰ ਦੀ ਹਜ਼ੂਰੀ ਵਿੱਚ ਬੈਠ ਕੇ ਉਹ ਮਹੀਨੇ ਦਾ ਪਾਠ ਸਰਵਣ ਕੀਤਾ ਜਾਵੇ, ਮਹੀਨੇ ਦਾ ਪਾਠ, ਮਹੀਨੇ ਵਾਲਾ ਸ਼ਬਦ। ਤੇ ਨਹੀਂ ਤੇ ਜੇ ਕਿਸੇ ਕਾਰਨ ਵਸ ਕਿਤੇ ਬਾਪਾ ਦੂਰ ਨੇੜੇ ਗਏ ਆ ਤੇ ਗੁਰੂ ਘਰ ਲਾਗੇ ਨਹੀਂ ਹੈ, ਤੇ ਕਿਉਂਕਿ ਅੱਜ ਤੇ ਬੜਾ ਸੌਖਾ ਹੋ ਗਿਆ ਨਾ ਵੀ ਸਾਡੇ ਕੋਲ ਆ ਕਿੰਨੇ ਸਾਧਨ ਆ ਗਏ ਮੀਡੀਆ ਦੇ ਵਿੱਚ, ਵਿਗਿਆਨਿਕ ਖੋਜਾਂ ਕਿੰਨੀਆਂ ਹੋਈਆਂ, ਅਸੀਂ ਆਪਣੇ ਭਾਵੇਂ ਸਫ਼ਰ ਦੇ ਵਿੱਚ ਆ, ਸਾਡੇ ਕੋਲ ਮੋਬਾਇਲ ਇੰਟਰਨੈਟ ਹੁੰਦੇ ਨੇ, ਆਪਾਂ ਬਾਣੀ ਦਾ ਪਾਠ ਲਗਾ ਵੀ ਲੈਂਦੇ ਹਾਂ, ਬਾਣੀ ਦਾ ਪਾਠ ਸੁਣ ਵੀ ਲੈਂਦੇ ਹਾਂ, ਬਾਣੀ ਦਾ ਪਾਠ ਕਰ ਵੀ ਲੈਂਦੇ ਹਾਂ। ਪੁਰਾਣੇ ਸਮਿਆਂ ਵਿੱਚ ਇਸ ਤਰ੍ਹਾਂ ਨਹੀਂ ਸੀ ਹੋਇਆ ਕਰਦਾ। ਤੇ ਯਤਨ ਕਰਨਾ ਪਹਿਲਾ ਯਤਨ ਉਹਨਾਂ ਦਾ ਇਹ ਹੁੰਦਾ ਸੀ ਵੀ ਅਸੀਂ ਕਿਸੇ ਤਰੀਕੇ ਦੇ ਨਾਲ ਗੁਰੂ ਸਾਹਿਬ ਦੀ ਹਜ਼ੂਰੀ ਤੋਂ ਉਸ ਵੇਲੇ ਜਦੋਂ ਪਾਠ ਕੀਤਾ ਜਾਂਦਾ ਸਰਵਣ ਕਰੀਏ, ਮਹੀਨੇ ਦਾ ਸ਼ਬਦ ਸੁਣੀਏ। ਤੇ ਜੇ ਨਹੀਂ ਤੇ ਫਿਰ ਹੁੰਦੀ ਸੀ ਵੀ ਕਿਸੇ ਭਾਵਨਾ ਵਾਲੇ ਗੁਰੂ ਕੇ ਪਿਆਰੇ ਕੋਲ, ਕਿਸੇ ਜੀਵਨ ਵਾਲੇ ਗੁਰੂ ਕੇ ਸਿੱਖ ਦੇ ਕੋਲੋਂ ਨਾ ਜਿਹੜਾ ਮਹੀਨੇ ਦਾ ਸ਼ਬਦ ਸੀ ਉਹ ਸਰਵਣ ਕਰਨਾ, ਜਾਂ ਕਹਿਣਾ ਵੀ ਚੱਲ ਭਾਈ ਤੂੰ ਪਹਿਲੀਆਂ ਦੋ ਪੰਕਤੀਆਂ ਸਰਵਣ ਕਰਾ ਦੇ। ਸੋ ਸੱਚੇ ਪਾਤਸ਼ਾਹ ਕਿਰਪਾ ਕਰ, ਜਿਹੜੋ ਅੱਜ ਜੋ ਆਪਾਂ ਮਹੀਨਾ ਦਾ ਸ਼ਬਦ ਹੈ ਵਿਚਾਰ ਅਧੀਨ ਹੈ, ਆਪ ਸੰਗਤਾਂ ਜੁੜ ਬੈਠੀਆਂ ਹੋ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਸਾਵਣ ਦੇ ਮਹੀਨੇ ਵਿੱਚ ਜਿਹੜਾ ਉਪਦੇਸ਼ ਕਰਾ ਰਹੇ ਹਨ, ਤੇ ਇਹ ਜਿਹੜੀ ਰੁੱਤ ਆ, ਹੁਣ ਸਾਵਣ ਦੇ ਮਹੀਨੇ ਵਿੱਚ ਕੀ ਹੈ ਜੀ? ਵਰਖਾ ਪੈਣੀ ਸ਼ੁਰੂ ਹੋ ਜਾਂਦੀ ਹੈ। ਪਿਛਲਾ ਮਹੀਨਾ ਹਾੜ ਦਾ ਸੀ, ਇਹਦੇ ਵਿੱਚ ਤਪਸ਼ ਸੀ, ਕਿਉਂਕਿ ਸਤਿਗੁਰ ਨੇ ਜਿਸ ਜਿਸ ਮਹੀਨੇ ਦੇ ਵਿੱਚ ਜੋ ਜੋ ਬਾਹਰ ਮੁਖੀ ਤੌਰ ਤੇ ਵਾਤਾਵਰਨ ਦਾ ਪ੍ਰਭਾਵ ਹੈ, ਉਹੀ ਉਹੀ ਪ੍ਰਭਾਵ ਸੱਚੇ ਪਾਤਸ਼ਾਹ ਨੇ ਲੈ ਕੇ, ਉਹਨਾਂ ਦ੍ਰਿਸ਼ਟਾਂਤਾਂ ਨੂੰ ਲੈ ਕੇ, ਉਹਨਾਂ ਉਦਾਹਰਨਾਂ ਨੂੰ ਲੈ ਕੇ ਗੁਰੂ ਸਾਹਿਬ ਨੇ ਅੰਦਰ ਦੀ ਗੱਲ ਕੀਤੀ ਹੈ, ਅੰਦਰ ਦੀ ਵਿਚਾਰਨਾ ਜੋੜਨਾ ਕੀਤਾ ਹੈ, ਅੰਦਰ ਦੀ ਵਿਚਾਰਨਾ। ਇੱਥੇ ਮੇਰੇ ਸਤਿਗੁਰ ਕਹਿ ਰਹੇ ਹਨ, ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ। ਜਿਵੇਂ ਹੁਣ ਸਾਵਣ ਦੇ ਮਹੀਨੇ ਦੇ ਵਿੱਚ ਆਮ ਤੌਰ ਤੇ ਅਸੀਂ ਸਾਉਣ ਸ਼ਬਦ ਕਹਿ ਦਿੰਦੇ ਹਾਂ, ਸਾਉਣ ਸ਼ਬਦ ਵਰਤ ਦਿੰਦੇ ਹਾਂ। ਹੁਣ ਸਾਵਣ ਦਾ ਮਹੀਨਾ ਜਿਹੜਾ ਹੈ, ਇਹਦੇ ਵਿੱਚ ਬਨਸਪਤੀ ਜਿਹੜੀ ਹੈ, ਮੀਂਹ ਪੈਣੇ ਸ਼ੁਰੂ ਹੋ ਜਾਂਦੇ ਨੇ, ਬਾਰਿਸ਼ਾਂ ਪੈਂਦੀਆਂ ਨੇ, ਝੜੀਆਂ ਲੱਗ ਜਾਂਦੀਆਂ। ਆਪਾਂ ਕਹਿੰਦੇ ਸਾਉਣ ਦੇ ਮਹੀਨੇ ਝੜੀ ਲੱਗ ਗਈ ਹੈ। ਹਾਂਜੀ, ਸਤਿਗੁਰ ਦੀ ਬਾਣੀ ਪੜ੍ਹੀਏ, ਗੁਰੂ ਨਾਨਕ ਸਾਹਿਬ ਕਹਿੰਦੇ ਮੋਰੀ ਰੁਣ ਝੁਣ ਲਾਇਆ ਭੈਣੇ ਸਾਵਣ ਆਇਆ। ਜਿੱਥੇ ਹਰਿਆਵਲ ਬਨਸਪਤ ਵਿੱਚ ਆਈ ਹੈ, ਜਿਹੜੇ ਜੀਵ ਜੰਤ ਨੇ ਹੁਣ ਮੋਰ ਜਿਹੜੇ ਨੇ ਪੈਲਾਂ ਪਾਉਣ ਲੱਗ ਪੈਂਦੇ ਨੇ, ਖੁਸ਼ੀ ਦਾ ਇਜ਼ਹਾਰ ਕਰਦੇ ਨੇ। ਮਹਾਰਾਜ ਕਹਿੰਦੇ ਜਿਵੇਂ ਮੀਂਹ ਪੈਣ ਦੇ ਨਾਲ ਹਰਿਆਵਲ ਆ ਗਈ, ਇਵੇਂ ਹੀ ਗੁਰਮੁਖੋ ਉਹ ਜੀਵ ਰੂਪੀ ਇਸਤਰੀ ਜਿਹਦਾ ਪਿਆਰ ਪ੍ਰਭੂ ਦੇ ਸੋਹਣੇ ਚਰਨ ਕਮਲਾਂ ਦੇ ਨਾਲ ਪੈ ਗਿਆ। ਸਤਿਗੁਰ ਦੀ ਬਾਣੀ ਨੇ ਨਾ ਜੀ ਵਾਰ-ਵਾਰ ਇਹ ਸ਼ਬਦ ਪਏ ਵਰਤੇ ਨੇ। ਬੜੀ ਵਾਰ ਤੁਸੀਂ ਬਾਣੀ ਪੜ੍ਹਦੇ ਹੋ, ਬੜੀ ਵਾਰ ਤੁਸੀਂ ਇਹ ਬਚਨ ਚਰਨ ਕਮਲ ਜਿਹੜਾ ਹੈ ਸ਼ਬਦ ਵਰਤਦੇ ਹੋ, ਬੜੀ ਵਾਰ ਪੜ੍ਹਦੇ ਹੋ। ਕੁਝ ਕੁ ਬਚਨ ਤੁਹਾਡੇ ਨਾਲ ਸਾਂਝੇ ਕਰਾਂ। ਚਰਨ ਕਮਲ ਕੀ ਆਸ ਪਿਆਰੇ, ਜਮ ਕੰਕਰ ਨਸ ਗਏ ਵਿਚਾਰੇ। ਫਿਰ ਪਾਤਸ਼ਾਹ ਜੀ ਦਾ ਬਚਨ ਆਉਂਦਾ ਹੈ, ਰਾਜ ਨਾ ਚਾਹੋ ਮੁਕਤ ਨਾ ਚਾਹੋ ਮਨ ਪ੍ਰੀਤ ਚਰਨ ਕਮਲਾਰੇ। ਹਾਂਜੀ, ਚਰਨ ਕਮਲ ਆਧਾਰ ਜਨ ਕਾ ਰਾਸ ਪੂੰਜੀ ਏਕ। ਬਹੁਤ ਸਾਰੇ ਬਚਨ ਨੇ ਬਾਣੀ ਵਿੱਚੋਂ। ਜਿਸ ਜੀਵ ਰੂਪੀ ਇਸਤਰੀ ਦਾ ਮਨ ਮਾਲਕ ਨਾਲ ਜੁੜ ਗਿਆ, ਉਹ ਰਸ ਸਹਿਤ ਹੋ ਗਈ। ਕਿਉਂਕਿ ਮੂਲ ਸ਼ਬਦ ਜਿਹੜਾ ਨਾ ਜੀ ਇੱਥੇ ਇਹ ਆਪਾਂ ਪੜ੍ਹਿਆ, ਰਸ ਸ਼ਬਦ ਮੂਲ ਹੈ, ਇਹਦੇ ਅੱਗੇ ਸੱਸਾ ਲੱਗਿਆ। ਸੱਸਾ ਜਿਵੇਂ ਆਪਾਂ ਸ਼ਬਦ ਪੜ੍ਹਦੇ ਹਾਂ ਪੁੱਤ, ਪੁੱਤ ਅੱਗੇ ਸੱਸਾ ਲੱਗ ਜਾਵੇ ਉਹ ਸਪੁੱਤ ਬਣ ਜਾਂਦਾ ਹੈ, ਚੰਗਾ ਪੁੱਤਰ ਬਣ ਜਾਂਦਾ ਹੈ। ਤੇ ਪੁੱਤ ਦੇ ਅੱਗੇ ਕੱਕਾ ਲੱਗ ਜਾਵੇ ਉਹ ਕਪੁੱਤ ਬਣ ਜਾਂਦਾ, ਜਿਹਨੂੰ ਆਪਾਂ ਭੈੜਾ ਪੁੱਤ ਕਹਿ ਦਿੰਦੇ, ਕਪੁੱਤਰ, ਭੈੜਾ ਪੁੱਤਰ। ਇਸ ਤਰ੍ਹਾਂ ਇੱਥੇ ਸ਼ਬਦ ਹੈ ਸਰਸ, ਸਰਸ ਆਪਾਂ ਪੜ੍ਹਦੇ ਰਸ ਸਹਿਤ ਹੋ ਗਈ। ਇਹ ਸਤਿਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਵੀ ਬਚਨ, ਸੰਤ ਸਾਜਨ ਭਏ ਸਰਸੇ ਰਸ ਸਹਿਤ ਹੋ ਗਏ, ਜੀਵਨ ਦੇ ਵਿੱਚ ਪਿਆਰ ਵੱਜ ਗਿਆ, ਮਾਲਕ ਦੀ ਮਿੱਠੀ ਅਸੀਸ ਮਿਲ ਗਈ। ਕਹਿਣ ਲੱਗੇ ਫਿਰ ਜੀਵਨ 'ਚ ਟਿਕਾਉ ਬਣਿਆ। ਟਿਕਾਉ ਵੀ ਕਿਹੋ ਜਿਹਾ ਬਣਦਾ ਹੈ? ਮਨ ਤਨ ਰਤਾ ਸੱਚ ਰੰਗ ਇੱਕੋ ਨਾਮ ਆਧਾਰ।
ਉਹਨਾਂ ਦੇ ਜੀਵਨ ਦੇ ਵਿੱਚ ਮਾਲਕ ਨੇ ਨਾਮ ਦਾ ਵਰਤਾਰਾ ਭਰ ਦਿੱਤਾ ਹੈ, ਜਿਹਦਾ ਪਿਆਰ ਪ੍ਰਭੂ ਦੇ ਸੋਹਣੇ ਚਰਨ ਕਮਲਾਂ ਨਾਲ ਪੈ ਗਿਆ। ਵੇਖੋ, ਜੇ ਮਾਲਕ ਦੇ ਸੋਹਣੇ ਚਰਨ ਕਮਲਾਂ ਦੇ ਨਾਲ ਜੁੜ ਜਾਓਗੇ ਨਾ, ਤੇ ਮਾਲਕ ਦੀਆਂ ਬੜੀਆਂ ਵਡਿਆਈਆਂ ਮਿਲਦੀਆਂ ਨੇ, ਬੜੀਆਂ ਬਖਸ਼ਿਸ਼ਾਂ ਮਿਲਦੀਆਂ ਨੇ। ਚਰਨ ਕਮਲਾਂ ਦੀ ਮੌਜ ਇੰਨੀ ਮੌਜ ਹੈ ਕਿ ਇਨਸਾਨ ਹੋਰਾਂ ਵਿਕਾਰਾਂ ਤੋਂ ਬਚ ਜਾਂਦਾ ਹੈ, ਫਿਰ ਵਿਕਾਰਾਂ ਵਾਲੇ ਪਾਸੇ ਨਹੀਂ ਹੈ, ਫਿਰ ਔਗੁਣਾਂ ਵਾਲੇ ਪਾਸੇ ਨਹੀਂ ਹੈ। ਜਦੋਂ ਪ੍ਰਭੂ ਦੇ ਗੁਰੂ ਦੇ ਸੋਹਣੇ ਚਰਨ ਫੜ ਲਏ, ਮਾਲਕ ਦੀ ਸੀਸ ਮਿਲ ਜਾਂਦੀ ਹੈ। ਹੁਣ ਮਨ ਦੇ ਵਿੱਚ ਪਿਆਰ ਪੈਦਾ ਹੋਇਆ, ਇੱਕ ਰੰਗ ਚੜ੍ਹ ਗਿਆ ਪਰਮਾਤਮਾ ਦੇ ਨਾਮ ਦਾ, ਇੱਕ ਰੰਗ ਚੜ੍ਹ ਗਿਆ ਮਾਲਕ ਦੀ ਬਖਸ਼ਿਸ਼ ਦਾ, ਮਾਲਕ ਦੀ ਮਿਹਰ ਦਾ। ਜੀਵਨ ਦੇ ਵਿੱਚ ਇੱਕ ਨਾਮ ਦਾ ਆਧਾਰ ਬਣ ਗਿਆ। ਤੇ ਜਿਨ੍ਹਾਂ ਦੇ ਜੀਵਨ 'ਚ ਨਾਮ ਦਾ ਆਧਾਰ ਬਣ ਜਾਂਦਾ ਨਾ, ਤੁਸੀਂ ਬਚਨ ਰੋਜ਼ ਪੜ੍ਹਦੇ ਹੋ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ ਦੇ, ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਫਿਰ ਸਾਰੀਆਂ ਭੁੱਖਾਂ ਖਤਮ ਹੋ ਜਾਂਦੀਆਂ ਨੇ, ਫਿਰ ਮਾਲਕ ਦੀ ਬਖਸ਼ਿਸ਼ ਮਿਲਦੀ ਹੈ। ਤੇ ਇਹ ਰੰਗ ਇਹੋ ਜਿਹਾ ਰੰਗ ਹੈ ਸਾਧ ਸੰਗਤ, ਫਿਰ ਚਾਹੇ ਮਨੁੱਖ ਨੂੰ ਦੇਗ ਵਿੱਚ ਉਬਾਲ ਦਿੱਤਾ ਜਾਵੇ ਤਾਂ ਵੀ ਇਹ ਰੰਗ ਉਤਰਦਾ ਨਹੀਂ। ਫਿਰ ਚਾਹੇ ਮਨੁੱਖ ਨੂੰ ਸੀਹ ਦੇ ਉੱਤੇ ਆਰਾ ਫਿਰ ਜਾਵੇ ਤਾਂ ਵੀ ਇਹ ਰੰਗ ਜਿਹੜਾ ਹੈ ਉਤਰਦਾ ਨਹੀਂ ਹੈ। ਫਿਰ ਚਾਹੇ ਭਾਈ ਤਾਰੂ ਸਿੰਘ ਜੀ ਦੇ ਵਾਂਗ ਖੋਪੜ ਲੱਥ ਜਾਵੇ, ਜਿਨ੍ਹਾਂ ਦਾ ਕਿ ਅੱਜ ਸ਼ਹੀਦੀ ਦਿਹਾੜਾ ਵੀ ਹੈ, ਇੱਕ ਸਾਵਣ ਦੀ ਸ਼ਹਾਦਤ ਭਾਈ ਸਾਹਿਬ ਜੀ ਦੀ ਹੈ। ਭਾਈ ਤਾਰੂ ਸਿੰਘ ਜੀ ਸਿੱਖੀ ਕੇਸਾਂ ਸੁਆਸਾਂ ਸੰਗ, ਕਿਉਂਕਿ ਅਰਦਾਸ ਵਿੱਚ ਆਪਾਂ ਇਹ ਬਚਨ ਪੜ੍ਹਦੇ ਹਾਂ, ਜਿਨ੍ਹਾਂ ਨੇ ਕਿ ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਹੀ। ਹੁਣ ਜੀਵਨ 'ਚ ਨਾਮ ਦਾ ਆਧਾਰ ਜਦੋਂ ਬਣ ਜਾਂਦਾ ਹੈ, ਜਦੋਂ ਪਰਮਾਤਮਾ ਦੇ ਨਾਮ ਦਾ ਰੰਗ ਚੜ੍ਹ ਜਾਂਦਾ, ਫਿਰ ਦੁਨਿਆਵੀ ਸ਼ੋਹਰਤਾਂ ਜਿਹੜੀਆਂ ਨੇ ਝੂਠੀਆਂ ਲੱਗਦੀਆਂ ਨੇ, ਦੁਨਿਆਵੀ ਰੁਤਬੇ ਉਹਨਾਂ ਤੋਂ ਵੀ ਇਨਸਾਨ ਦਾ ਮੋਹ ਉੱਠ ਜਾਂਦਾ ਹੈ, ਆਪਣੇ ਤਨ ਤੋਂ ਵੀ ਉੱਪਰ ਉੱਠ ਗਿਆ, ਉਹਨੂੰ ਸਮਝ ਆ ਜਾਂਦੀ, ਵਿਖਿਆ ਰੰਗ ਕੂੜਾਵਿਆ ਦਿਸਨ ਸਭੇ ਛਾਰ। ਜ਼ਹਿਰ ਦੇ ਰੰਗ ਆੜਾ ਜਿੰਨਾ ਪਸਾਰਾ ਦਿਖਦਾ ਪਿਆ ਨਾ, ਗੁਰੂ ਦੀ ਬਾਣੀ ਪੜ੍ਹੀਏ, ਪਾਤਸ਼ਾਹ ਕਹਿੰਦੇ ਦ੍ਰਿਸ਼ਟਮਾਨ ਹੈ ਸਗਲ ਮਥੇਨਾ। ਜੋ ਕੋਈ ਦਿਖਦਾ ਪਿਆ ਹੈ ਇੱਕ ਦਿਨ ਇਹ ਸਾਰਾ ਬਿਨਸ ਜਾਣਾ ਹੈ, ਇਹ ਖਤਮ ਹੋ ਜਾਣਾ ਹੈ। ਤੇ ਸੱਚੇ ਪਾਤਸ਼ਾਹ ਕਹਿੰਦੇ ਸੱਜਣਾ ਸੁਚੇਤ ਹੋ, ਪਰਮਾਤਮਾ ਦਾ ਗੁਣਗਾਨ ਕਰ, ਮਾਲਕ ਦੇ ਭਜਨ ਨਾਲ ਜੁੜਨਾ ਕਰ, ਮਾਲਕ ਦੀਆਂ ਵਡਿਆਈਆਂ ਤੇਰੇ ਅੰਦਰ ਪੈਣਗੀਆਂ ਤੇ ਤੈਨੂੰ ਸਮਝ ਆ ਜਾਵੇਗੀ ਕਿ ਇਹਨਾਂ ਦੇ ਵਿੱਚੋਂ ਲੱਭਣਾ ਕੁਝ ਨਹੀਂ ਹੈ। ਜਿਹੜੇ ਇਹ ਸੰਸਾਰਿਕ ਰੁਤਬੇ ਨੇ, ਲੋਗਨ ਕੀ ਵਡਿਆਈ ਉਪਮਾ ਤੇ ਬੈਸੰਤਰ ਪਾਗੋਂ, ਇਹ ਤੇ ਅੱਗ ਵਿੱਚ ਸਾੜ ਦੇਵਾਂ। ਬਸ ਇੱਕ ਮਾਲਕ ਦਾ ਨਾਮ ਅੰਦਰ ਚਾਹੀਦਾ ਹੈ ਔਰ ਮਾਲਕ ਦੇ ਨਾਮ ਅੰਮ੍ਰਿਤ ਦੀ ਬੂੰਦ, ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਨਹਾਰ।
ਗੁਰੂ ਰੂਪੀ ਸਾਧੂ, ਰੱਬੀ ਪਿਆਰ ਵਾਲੀਆਂ ਰੂਹਾਂ, ਜਿਨ੍ਹਾਂ ਦੇ ਕੋਲ ਬੈਠ ਕੇ ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ। ਕਹਿਣ ਲੱਗੇ ਉਹ ਪ੍ਰਭੂ ਦਾ ਨਾਮ ਮਿੱਠਾ ਪਿਆ ਲੱਗਦਾ ਹੈ, ਮਾਲਿਕ ਦੀ ਵਡਿਆਈ ਮਿਲਦੀ ਹੈ। ਤੇ ਸੱਚੇ ਸਾਹਿਬ ਕਹਿੰਦੇ ਇਹੋ ਜਿਹੀ ਬਖਸ਼ਿਸ਼ ਅੰਦਰ ਪ੍ਰਾਪਤ ਹੋ ਜਾਂਦੀ ਹੈ, ਫਿਰ ਉਹਨੂੰ ਸਾਰੇ ਪਾਸੇ ਜਰੇ ਜਰੇ ਵਿੱਚ ਪ੍ਰਭੂ ਨਿਰੰਕਾਰ ਹੀ ਦੇਖਦੇ ਨੇ। ਪ੍ਰਭੂ ਆ ਜਿੰਨੀ ਕਾਇਨਾਤ ਆ, ਉਹ ਕਹਿੰਦਾ ਜਿੰਨਾ ਕੁਝ ਮੌਲਿਆ ਪਿਆ ਨਾ, ਖਿੜਿਆ ਪਿਆ, ਵਿਗਸਿਆ ਪਿਆ ਹੈ, ਵਣ ਤਿਣ ਪ੍ਰਭ ਸੰਗ ਮੌਲਿਆ ਸਮਰੱਥ ਪੁਰਖ ਅਪਾਰ। ਇਹ ਪ੍ਰਭੂ ਦੀ ਕਿਰਪਾ ਦੇ ਨਾਲ ਖਿੜਿਆ ਹੋਇਆ ਹੈ, ਮਾਲਕ ਦੀ ਬਖਸ਼ਿਸ਼ ਦੇ ਨਾਲ। ਵੇਖੋ, ਮੈਂ ਬੇਨਤੀ ਕਰਾਂ ਸੰਗਤ ਜੀ, ਕੱਲਾ ਮਨੁੱਖ ਹੀ ਮਨੁੱਖ ਦੇ ਅੰਦਰ ਜੀਵਨ ਨਹੀਂ ਹੈ। ਤੁਸੀਂ ਵੇਖੋ ਆਹ ਜਿਹੜੇ ਪੇੜ ਪੌਦੇ ਨੇ, ਇਹ ਵੀ ਤੇ ਜੀਵਨ ਹੀ ਹੈ। ਜਿਵੇਂ ਵੇਖੋ ਅਸੀਂ ਛੋਟੇ ਹੁੰਦੇ ਆ, ਬਚਪਨ ਹੁੰਦਾ ਸਾਡਾ, ਫਿਰ ਅਸੀਂ ਵੱਡੇ ਹੋ ਜਾਂਦੇ ਆ, ਹਾਂਜੀ, ਫਿਰ ਚਿਹਰੇ ਉੱਤੇ ਕੇਸ ਆ ਜਾਂਦੇ ਨੇ। ਤੇ ਆ ਜਿਹੜਾ ਜਿਹੜਾ ਅਸੀਂ ਬਨਸਪਤੀ ਦੀ ਗੱਲ ਕਰਦੇ ਆ, ਇਹ ਵੀ ਤੇ ਇੱਕ ਜੀਵਨ ਹੀ ਹੈ। ਛੋਟਾ ਜਿਹਾ ਬੀਜ ਪਾਇਆ ਜਾਂਦਾ ਹੈ, ਛੋਟਾ ਜਿਹਾ ਬੀਜ, ਫਿਰ ਇਹ ਬੂਟਾ ਬਣ ਜਾਂਦਾ, ਬੀਜ ਪੁੰਗਰਦਾ, ਫਿਰ ਬੂਟਾ ਬਣਦਾ, ਫਿਰ ਇਹ ਵੱਡਾ ਬ੍ਰਿਕਸ਼ ਬਣਦਾ, ਫਿਰ ਇਹਨੂੰ ਫਲ ਲੱਗਦੇ ਨੇ। ਹਾਂਜੀ, ਜੇ ਆਪਾਂ ਪਾਣੀ ਨਾ ਪਾਈਏ ਸੁੱਕ ਜਾਂਦੇ ਨੇ ਨਾ ਬੂਟੇ, ਪਾਣੀ ਮਿਲਦਾ ਰਵੇ, ਧੁੱਪ ਮਿਲਦੀ ਰਵੇ, ਇਹਨਾਂ ਦੀ ਖੁਰਾਕ ਆ। ਜਿਵੇਂ ਸਾਡੀ ਖੁਰਾਕ ਹੁੰਦੀ, ਸਾਡੇ ਤਨ ਦੀਆਂ ਲੋੜਾਂ ਹੁੰਦੀਆਂ ਨੇ, ਇਵੇਂ ਬੂਟਿਆਂ ਦੀਆਂ ਵੀ ਲੋੜਾਂ ਹੁੰਦੀਆਂ ਨੇ। ਤੇ ਹੁਣ ਵਿਕਸਣ ਵਾਲਾ, ਪੈਦਾ ਕਰਨ ਵਾਲਾ, ਖੇੜਾ ਵਿੱਚ ਲਿਆਉਣ ਵਾਲਾ ਕੌਣ ਹੈ? ਉਹ ਪਰਿਪੂਰਨ ਪ੍ਰਮਾਤਮਾ। ਬੇਨਤੀ ਇਹ ਵੀ ਕਰਾਂ, ਤੁਹਾਡੇ ਵਿੱਚੋਂ ਕਈ ਕਿਸਾਨੀ ਨਾਲ ਸੰਬੰਧਿਤ, ਫੁਲਬਾੜੀ ਨਾਲ ਸੰਬੰਧਿਤ, ਬਾਗਬਾਨੀ ਨਾਲ ਸੰਬੰਧਿਤ ਬੈਠੇ ਹੋਵੋਗੇ। ਵੇਖੋ ਸੱਚ ਇਹ ਵੈ, ਅਸੀਂ ਮਿਹਨਤ ਕਰਦੇ ਹਾਂ, ਸਿੰਚਾਈ ਕਰ ਸਕਦੇ ਹਾਂ, ਗੋਡੀ ਕਰ ਸਕਦੇ ਹਾਂ, ਹਾਂਜੀ, ਅਸੀਂ ਸੇਵਾ ਸੰਭਾਲ ਕਰ ਸਕਦੇ ਹਾਂ ਬੂਟਿਆਂ ਦੀ। ਹੁਣ ਫਲ ਲੱਗ ਗਿਆ, ਅਸੀਂ ਇੰਨੀ ਮਿਹਨਤ ਕੀਤੀ, ਪਰ ਉਸ ਫਲ ਦੇ ਵਿੱਚ ਮਿਠਾਸ ਕਿਹਨੇ ਭਰਨੀ ਹੈ? ਮਿਠਾਸ ਅਸੀਂ ਨਹੀਂ ਭਰ ਸਕਦੇ, ਮਿਠਾਸ ਭਰਨ ਵਾਲਾ ਤੇ ਉਹ ਪਰਮਾਤਮਾ ਹੈ, ਨਿਰੰਕਾਰ ਹੈ, ਹਰੀ ਹੈ। ਉਸ ਮਾਲਕ ਨੇ ਸੂਰਜ ਦੀਆਂ ਕਿਰਨਾਂ ਛੁੱਟਣੀਆਂ ਨੇ, ਜਿਹੜੀ ਹਵਾ ਆਉਂਦੀ ਹੈ ਉਹਦੇ ਨਾਲ ਬੂਟੇ ਵਿੱਚ ਮਿਠਾਸ ਪੈਦਾ ਹੁੰਦੀ ਫਲਾਂ ਦੇ ਵਿੱਚ। ਤੇ ਕਹਿਣ ਲੱਗੇ ਉਹ ਹਰੀ ਪਰਮਾਤਮਾ ਸਮਰੱਥ ਪੁਰਖ ਅਪਾਰ ਵਾਹਿਗੁਰੂ ਨਿਰੰਕਾਰ, ਜੋ ਸਭ ਕੁਝ ਕਰਨ ਦੇ ਸਮਰੱਥ ਹੈ, ਜਿਹਨੂੰ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੁ ਵਿਸਾਰੇ, ਸੱਚੇ ਪਾਤਸ਼ਾਹ ਜੀ ਪਿਆਰ ਬਖਸ਼ਿਸ਼ ਕਰਦੇ ਨੇ। ਤੇ ਸਾਹਿਬ ਕਹਿਣ ਲੱਗੇ ਹੁਣ ਜਦੋਂ ਵੇਖਿਆ ਨਾ ਵੀ ਸਾਰੇ ਪਾਸੇ ਨਿਰੰਕਾਰ ਹਰੀ ਪਰਮਾਤਮਾ ਹੈ, ਵਾਹਿਗੁਰੂ ਹੈ, ਤੇ ਕਹਿਣ ਲੱਗੇ ਮਨ 'ਚ ਇੱਕ ਭਾਵਨਾ ਪੈਦਾ ਹੋਈ।
ਉਹ ਭਾਵਨਾ ਕਿਹੜੀ ਸੀ? ਹਰੇਕ ਦੇ ਮਨ 'ਚ ਨਹੀਂ ਭਾਵਨਾ ਪੈਦਾ ਹੁੰਦੀ ਏ ਸੰਗਤ ਜੀ, ਜਿਹੜੇ ਵੱਡਿਆਂ ਭਾਗਾਂ ਵਾਲੇ ਨੇ, ਜਿਨ੍ਹਾਂ ਦੇ ਅੰਦਰ ਦਰਸ਼ ਤੇਰੇ ਕੀ ਪਿਆਸ ਮਨ ਲਾਗੀ, ਜਿਨ੍ਹਾਂ ਦੇ ਵਿੱਚ ਮਨ 'ਚ ਪਿਆਸ ਪੈਦਾ ਹੋ ਜਾਂਦੀ ਹੈ ਉਹਦੇ ਮਾਲਕ ਦੇ ਮਿਲਾਪ ਦੀ। ਹਰ ਮਿਲਣੇ ਨੂੰ ਮਨ ਲੋਚਦਾ ਕਰਮ ਮਿਲਾਵਣ ਹਾਰ। ਇੱਥੇ ਵੇਖੋ ਬੇਨਤੀ ਕਰਾਂ, ਹੁਣ ਮਨ ਤੇ ਲੋਚਦਾ ਪਿਆ ਹੈ ਮਿਲਾਪ ਕਰਨ ਵਾਸਤੇ, ਔਰ ਸਤਿਗੁਰ ਨੇ ਬਾਣੀ ਦੱਸਿਆ, ਕਹਿਣ ਲੱਗੇ ਜਿੱਥੇ ਤੇਰੇ ਚੰਗੇ ਕਰਮ ਤੈਨੂੰ ਪਰਮਾਤਮਾ ਦੇ ਲਾਗੇ ਕਰਦੇ ਨੇ, ਉੱਥੇ ਤੇਰੇ ਭੈੜੇ ਕਰਮ ਜਿਹੜੇ ਨੇ ਤੈਨੂੰ ਮਾਲਕ ਤੋਂ ਦੂਰ ਕਰ ਦਿੰਦੇ ਨੇ। ਔਰ ਜਦੋਂ ਸਤਿਗੁਰਾਂ ਨੇ ਇੱਥੇ ਸ਼ਬਦ ਕਰਮ ਵਰਤਿਆ ਹੈ, ਇੱਥੇ ਸ਼ਬਦ ਕਰਮ ਕਰਮਾਂ ਤੋਂ ਨਹੀਂ ਹੈ, ਇੱਥੇ ਕਰਮ ਦੇ ਮੰਮੇ ਨੂੰ ਸਿਹਾਰੀ ਲੱਗੀ ਹੋਈ ਹੈ। ਇਹ ਇੱਥੇ ਇਸਤਰੀ ਲਿੰਗ ਜਿਹੜਾ ਹੈ ਇਸਤਰੀ ਵਾਚਕ ਸ਼ਬਦ ਬਣ ਜਾਂਦਾ ਹੈ। ਇਹਦਾ ਭਾਵ ਇਹ ਵੈ ਵੀ ਉਹਦੀ ਮਹਾਰਾਜ ਦੀ ਬਖਸ਼ਿਸ਼ ਜਿਹੜੀ ਹੈ, ਉਹਦੀ ਮਿਹਰ, ਕਿਉਂਕਿ ਜਿੰਨਾ ਸਮਾਂ ਤੱਕ ਉਹਦੀ ਮਿਹਰ ਨਹੀਂ ਨਾ, ਆਪਾਂ ਉਹਦਾ ਗੁਣਗਾਨ ਨਹੀਂ ਕਰ ਸਕਦੇ। ਇੱਕ ਦੋ ਬਚਨ ਸਾਂਝੇ ਕਰਾਂ। ਆਪ ਜਪਾਏ ਜਪੈ ਸੋ ਨਾਉ, ਆਪ ਗਵਾਏ ਸੋ ਹਰ ਗੁਣ ਗਾਉ। ਫਿਰ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਜਿਸ ਨੂੰ ਤੂੰ ਪ੍ਰਭ ਵੱਲ ਤਿਸ ਕਿਆ ਮੁਹਸ਼ੰਦਗੀ, ਜਿਸ ਨੂੰ ਤੇਰੀ ਮਿਹਰ ਸੋ ਤੇਰੀ ਬੰਦਗੀ। ਫਿਰ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਤੂੰ ਚਿੱਤ ਆਵਹਿ ਤੇਰੀ ਮਾਇਆ, ਦਾਤਿਆ ਤੇਰੀ ਮਿਹਰ ਹੋਵੇ ਨਾ ਤੇ ਫਿਰ ਤੂੰ ਤੇਰਾ ਸਿਮਰਨ ਹੁੰਦਾ ਹੈ। ਨਜ਼ਰ ਕਰੇ ਤਾਂ ਸਿਮਰਿਆ ਜਾਏ, ਉਹਦੀ ਬਖਸ਼ਿਸ਼ ਦੇ ਨਾਲ ਹੀ ਮਿਲਾਪ ਹੈ, ਉਹਦੀ ਬਖਸ਼ਿਸ਼ ਦੇ ਨਾਲ ਹੀ ਬੰਦਗੀ ਹੈ, ਉਹਦੀ ਬਖਸ਼ਿਸ਼ ਦੇ ਨਾਲ ਹੀ ਬਖਸ਼ੰਦਗੀ ਹੈ। ਤੇ ਸੱਚੇ ਪਾਤਸ਼ਾਹ ਜੀ ਕਹਿੰਦੇ ਉਹਦੀ ਰਹਿਮਤ ਜਿਹੜੀ ਹੈ, ਉਹਦੀ ਰਹਿਮਤ ਉਸ ਮਾਲਕ ਨਾਲ ਮਿਲਾ ਸਕਦੀ ਹੈ। ਤੇ ਸਤਿਗੁਰ ਨੇ ਅੱਗੇ ਪਿਆਰ ਬਖਸ਼ਿਸ਼ ਕੀਤਾ, ਜਿਨੀ ਸਖੀਏ ਪ੍ਰਭ ਪਾਇਆ ਹਉ ਤਿਨ ਕੈ ਸਤ ਬਲਿਹਾਰ। ਕਹਿਣ ਲੱਗੇ ਜਿਨ੍ਹਾਂ ਭਾਗਾਂ ਭਰੀਆਂ ਜੀਵ ਰੂਪੀ ਇਸਤਰੀਆਂ ਨੇ ਉਸ ਪ੍ਰਭੂ ਪਤੀ ਪਰਮਾਤਮਾ ਦੀ ਪ੍ਰਾਪਤੀ ਕਰ ਲਈ, ਮਾਲਕ ਦਾ ਸਿਮਰਨ ਕਰ ਲਿਆ, ਮਾਲਕ ਦਾ ਜਾਪ ਕਰ ਲਿਆ, ਕਹਿਣ ਲੱਗੇ ਮੈਂ ਉਹਨਾਂ ਤੋਂ ਕੁਰਬਾਨ ਹਾਂ, ਮੈਂ ਉਹਨਾਂ ਤੋਂ ਬਲਿਹਾਰ ਹਾਂ। ਤੇ ਫਿਰ ਸਤਿਗੁਰੂ ਦੇਵ ਪਾਤਸ਼ਾਹ ਜੀ ਮਹਾਰਾਜ ਦਾ ਬਚਨ ਤੁਸੀਂ ਗੁਰੂ ਨਾਨਕ ਸਾਹਿਬ ਦਾ ਵੀ ਪੜ੍ਹਦੇ ਹੋ ਨਾ ਕਿ ਭਾਈ ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿਨਾ ਕੈ ਪਾਸ ਧੂੜ ਤਿਨਾ ਕੀ, ਜੇ ਮਿਲੈ ਜੀ ਕਹੋ ਨਾਨਕ ਕੀ ਅਰਦਾਸ। ਆਪਾਂ ਤੇ ਸੋਹਿਲਾ ਸਾਹਿਬ ਦੀ ਬਾਣੀ ਦਾ ਪਾਠ ਕਰਦੇ ਹਾਂ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਪੰਜਵੇਂ ਸ਼ਬਦ ਦੇ ਵਿੱਚ ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ ਮੋਕੋ ਕਰ ਸੰਤਨ ਕੀ ਧੂਰੇ। ਆਪਾਂ ਰਹਿਰਾਸ ਸਾਹਿਬ ਦਾ ਪਾਠ ਕਰਦੇ ਆ, ਪ੍ਰਣਵਤ ਨਾਨਕ ਤਿਨ ਕੀ ਸ਼ਰਨਾ ਜਿਨ ਤੂੰ ਨਾਹੀ ਵਿਸਰਿਆ। ਹੁਣ ਗੁਰੂ ਸਾਹਿਬ ਜੀ ਕਹਿੰਦੇ ਭਾਈ ਮੈਂ ਉਹਨਾਂ ਤੋਂ ਕੁਰਬਾਨ। ਹਾਂਜੀ, ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ ਤਿਨਾ ਕੇ ਹਉ ਸਦ ਕੁਰਬਾਨੇ ਜਾਉ। ਇਹ ਮਾਲਕ ਦੀਆਂ ਬਖਸ਼ਿਸ਼ਾਂ ਮਿਲਦੀਆਂ ਨੇ, ਮਾਲਕ ਦੀਆਂ ਰਹਿਮਤਾਂ ਪ੍ਰਾਪਤ ਹੁੰਦੀਆਂ ਨੇ। ਤੇ ਗੁਰਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਕਿ ਇੱਕ ਅਰਦਾਸ ਹੈ, ਨਾਨਕ ਹਰ ਜੀ ਮਇਆ ਕਰ ਸ਼ਬਦ ਸਵਾਰਨ ਹਰ। ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਕਰ ਦਿਓ, ਮੈਨੂੰ ਸ਼ਬਦ ਦੇ ਨਾਲ ਸਵਾਰ ਦਿਓ। ਬੇਨਤੀ ਕਰਾਂ, ਸਾਡਾ ਸਰੀਰ ਬੇਢੰਗਾ ਹੋ ਜਾਂਦਾ ਹੈ ਨਾ ਜੀ, ਅਸੀਂ ਇਹਨੂੰ ਇੱਕ ਸ਼ੇਪ ਦੇਣ ਵਾਸਤੇ ਕੀ ਕਰਦੇ ਹਾਂ? ਵਰਜਿਸ਼ ਕਰਦੇ ਹਾਂ, ਐਕਸਰਸਾਈਜ਼ ਕਰਦੇ ਹਾਂ, ਅਸੀਂ ਜਿਮ ਜੁਆਇਨ ਕਰਦੇ ਹਾਂ, ਜਿੰਮਾਂ ਵਿੱਚ ਜਾਂਦੇ ਹਾਂ। ਫਿਰ ਉੱਥੇ ਟ੍ਰੇਨਰ ਨੂੰ ਪੁੱਛਦੇ ਹਾਂ ਵੀ ਕਿਸ ਤਰੀਕੇ ਨਾਲ ਮੈਂ ਕਿਹੜੀ ਐਕਸਰਸਾਈਜ਼ ਕਰਾਂ, ਕਿੰਨਾ ਸਮਾਂ ਕਰਾਂ। ਫਿਰ ਅਸੀਂ ਪੁੱਛਦੇ ਹਾਂ ਮੈਂ ਕਿਹੜੀਆਂ ਚੀਜ਼ਾਂ ਪਰਹੇਜ਼ ਕਰਾਂ। ਉਹ ਦੱਸਦਾ ਨਾ ਫਿਰ ਭਾਈ ਤੂੰ ਜਿੱਥੇ ਐਕਸਰਸਾਈਜ਼ ਕਰਦਾ ਪਿਆ ਹੈ, ਤੈਨੂੰ ਆਹ ਚੀਜ਼ਾਂ ਛੱਡਣੀਆਂ ਪੈਣਗੀਆਂ, ਤੈਨੂੰ ਆਹ ਡਾਈਟ ਇਵੇਂ ਲੈਣੀ ਪਵੇਗੀ, ਫਿਰ ਤੇਰੇ ਸਰੀਰ ਦੀ ਇੱਕ ਸ਼ੇਪ ਆ ਸਕਦੀ ਹੈ, ਫਿਰ ਤੇਰਾ ਸਰੀਰ ਵਧੀਆ ਦਿਖ ਸਕਦਾ ਹੈ, ਸਰੀਰ ਦੀ ਰੰਗਤ ਬਣ ਸਕਦੀ ਹੈ। ਤੇ ਸੰਗਤ ਜੀ, ਜੇ ਪਾਤਸ਼ਾਹ ਨੇ ਆਖਿਆ ਨਾ ਵੀ ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਧਰਮ ਦੀ ਖੇਡ ਮਨ ਦੀ ਖੇਡ ਹੈ। ਜੇ ਮਨ ਨੂੰ ਸਵਾਰਨਾ, ਮਨ ਨੂੰ ਸ਼ਿੰਗਾਰਨਾ, ਤੇ ਫਿਰ ਕੀ ਕਰਨਾ ਪਵੇਗਾ? ਗੁਰੂ ਦਾ ਸ਼ਬਦ ਜਿਹੜਾ ਹੈ, ਫਿਰ ਕਰਨਾ ਪਵੇਗਾ ਗੁਰੂ ਦੀ ਸੰਗਤ ਹੈ। ਇੱਥੇ ਮਨ ਦੀ ਘਾੜਤ ਘੜੀ ਜਾਣੀ ਹੈ। ਗੁਰ ਕੈ ਸ਼ਬਦ ਮਨਾਵੋ ਇਹ ਮਨ, ਗੁਰੂ ਦੇ ਸ਼ਬਦ ਦੇ ਨਾਲ ਘਾੜਤ ਘੜੀ ਜਾਣੀ ਹੈ। ਮਨ ਸੁੰਦਰ ਆਪਣਾ ਹਰਨਾਮ ਮਜੀਠੈ ਰੰਗ ਰੀ, ਕਿਰਪਾ ਹੋਵੇਗੀ। ਤੇ ਫਿਰ ਜਿਵੇਂ ਟ੍ਰੇਨਰ ਕਹਿੰਦਾ ਹੈ ਨਾ ਵੀ ਆਹ ਚੀਜ਼ਾਂ ਨਹੀਂ ਖਾਣੀਆਂ, ਆਹ ਪਰਹੇਜ਼ ਕਰਨਾ ਤੇ ਆਹ ਡਾਈਟ ਇਵੇਂ ਲੈਣੀ ਹੈ, ਇਵੇਂ ਹੀ ਸਤਿਗੁਰ ਦੀ ਬਾਣੀ ਵੀ ਸਾਡੇ ਮਨ ਨੂੰ ਕਹਿੰਦੀ ਹੈ ਵੀ ਭਾਈ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਣਾ ਹੈ, ਇਹ ਪਰਹੇਜ਼ ਹੈ। ਨਿੰਦਿਆ ਦਾ ਪਰਹੇਜ਼, ਚੁਗਲੀ ਦਾ ਪਰਹੇਜ਼ ਕਰਨਾ ਹੈ, ਔਗੁਣਾਂ ਦਾ ਪਰਹੇਜ਼ ਕਰਨਾ ਹੈ। ਤੇ ਫਿਰ ਗੁਰੂ ਦੀ ਬਖਸ਼ਿਸ਼ ਜਿਹੜੀ ਹੈ ਉਹ ਆਪਾਂ ਗ੍ਰਹਿਣ ਕਰਨੀ ਹੈ। ਤੇ ਸਤਿਗੁਰ ਦੇਵ ਪਾਤਸ਼ਾਹ ਜੀ ਨੇ ਸ਼ਬਦ ਦੇ ਅਖੀਰ ਉੱਤੇ ਕਿਰਪਾ ਕੀਤੀ, ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ। ਇਸ ਸਾਵਣ ਦੇ ਮਹੀਨੇ ਵਿੱਚ ਉਹ ਭਾਗਾਂ ਵਾਲੀਆਂ ਬਣੀਆਂ, ਉਹ ਸੁਹਾਗਣਾਂ ਬਣੀਆਂ ਜਿਨ੍ਹਾਂ ਨੇ ਪ੍ਰਭੂ ਦੇ ਨਾਮ ਦਾ ਹਾਰ ਆਪਣੇ ਗਲੇ ਵਿੱਚ ਪਾ ਲਿਆ, ਮਾਲਕ ਦੇ ਗੁਣਾਂ ਦਾ ਹਾਰ ਆਪਣੇ ਗਲੇ ਵਿੱਚ ਪਾ ਲਿਆ। ਤੇ ਉਹ ਪੈਣਾ ਤਾਂ ਹੀ ਹੈ ਜਦੋਂ ਆਰੰਭਤਾ ਹੋ ਜਾਵੇਗੀ। ਸਾਵਣ ਸਰਸੀ ਕਾਮਨੀ ਚਰਨ ਕਮਲ ਸਿਉ ਪਿਆਰ, ਜਦੋਂ ਚਰਨ ਕਮਲਾਂ ਨਾਲ ਪਿਆਰ ਪਵੇਗਾ, ਕਿਉਂਕਿ ਸੁਖਮਨੀ ਸਾਹਿਬ ਦੀ ਬਾਣੀ ਦੇ ਵਿੱਚ ਵੀ ਸਤਿਗੁਰੂ ਦੇਵ ਪਾਤਸ਼ਾਹ ਉਹ ਸਮਝਾਉਂਦੇ ਹਨ, ਜਾ ਕੈ ਮਨ ਗੁਰ ਕੀ ਪ੍ਰਤੀਤ ਤਿਸ ਜਨ ਆਵੈ ਹਰ ਪ੍ਰਭ ਚੀਤ। ਗੁਰੂ ਦੀ ਪ੍ਰਤੀਤ ਪਹਿਲਾਂ ਹੈ, ਗੁਰੂ ਨਾਲ ਜੁੜੋਗੇ, ਗੁਰਬਾਣੀ ਨਾਲ ਜੁੜੋਗੇ, ਫਿਰ ਬਾਣੀ ਪਰਮਾਤਮਾ ਨਾਲ ਜੋੜਦੀ ਹੈ, ਪਰਮਾਤਮਾ ਨਾਲ ਫਿਰ ਬਾਣੀ ਜੋੜਦੀ ਹੈ, ਮਾਲਕ ਦੀ ਅਸੀਸ ਪ੍ਰਾਪਤ ਹੁੰਦੀ ਹੈ, ਮਾਲਕ ਦੀ ਰਹਿਮਤ ਪ੍ਰਾਪਤ ਹੁੰਦੀ ਹੈ। ਸੋ ਅੱਜ ਦੇ ਇਸ ਪਾਵਨ ਅੰਮ੍ਰਿਤ ਬਚਨ ਦੇ ਵਿੱਚ ਗੁਰੂਦੇਵ ਸੱਚੇ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੀ ਜਿਹੜੀ ਕਿਰਪਾ ਸਾਡੇ ਉੱਤੇ ਕੀਤੀ ਹੈ, ਜਿਹੜਾ ਸਾਵਣ ਦਾ ਮਹੀਨਾ ਹੈ, ਜੋ ਮਹਾਰਾਜ ਬਾਣੀ ਕਹਿੰਦੀ ਸਾਵਣ ਆਇਆ ਝਿਮ ਝਿਮਾ, ਜੋ ਸਤਿਗੁਰ ਦੀ ਬਾਣੀ ਕਹਿੰਦੀ ਹੈ ਸਾਵਣ ਆਇਆ ਹੇ ਸਖੀ ਜਲ ਹਰ ਬਰਸਨ ਹਾਰ, ਜਿਵੇਂ ਬਾਹਰ ਮੁਖੀ ਤੌਰ ਤੇ ਮੀਂਹ ਪੈਣ ਨਾਲ ਹਰਿਆਵਲ ਆ ਜਾਂਦੀ ਹੈ, ਜਦੋਂ ਅਸੀਂ ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਮਨ ਪੀਵੈ ਸੁਨ ਸ਼ਬਦ ਵਿਚਾਰਾ। ਜਦੋਂ ਅਸੀਂ ਨਾਮ ਅੰਮ੍ਰਿਤ ਬੂੰਦਾਂ ਚੱਖਾਂਗੇ, ਗੁਰੂ ਦੀਆਂ ਸਾਖੀਆਂ ਚੱਖਾਂਗੇ, ਗੁਰੂ ਦੇ ਉਪਦੇਸ਼ ਰੂਪੀ ਕਿਣਮਣ ਹੋਵੇਗੀ ਸਾਡੇ ਜੀਵਨ ਮਨੁੱਖੀ ਮਨ ਉੱਤੇ, ਤੇ ਫਿਰ ਇਹ ਮਨ ਵੀ ਜਿਹੜਾ ਹੈ ਨਾਨਕ ਨਾਮ ਮਿਲੈ ਤਾਂ ਜੀਵਾਂ ਤਨ ਮਨ ਥੀਵੈ ਹਰਿਆ, ਇਹ ਵੀ ਹਰਿਆ ਹੋ ਜਾਵੇਗਾ। ਇਹ ਵੀ ਜਨਮ ਦਾ ਸੁੱਕਿਆ ਹੋਇਆ ਮਨ ਜਿਹੜਾ ਸੂਕੇ ਹਰੇ ਕੀਏ ਖਿਨ ਮਾਹੇ, ਫਿਰ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਪ੍ਰਾਪਤ ਹੋਵੇਗੀ। ਸੋ ਜਿੱਥੇ ਸਾਵਣ ਦਾ ਇਹ ਮਹੀਨਾ ਹੈ, ਕਿਉਂਕਿ ਹਰ ਮਾਈ ਭਾਈ ਦੇ ਮਨ 'ਚ ਵਿਚਾਰ ਹੁੰਦੀ ਹੈ ਵੀ ਇਹ ਮਹੀਨਾ ਨਵਾਂ ਚੜ੍ਹਿਆ, ਸੁੱਖਾਂ ਦਾ ਬਤੀਤ ਹੋਵੇ, ਆਪਾਂ ਇੱਥੇ ਅਰਦਾਸ ਕਰਨੀ ਹੈ। ਉੱਥੇ ਹੀ ਸਤਿਗੁਰ ਨੇ ਦੱਸਿਆ ਵੀ ਇਹ ਸੁੱਖਾਂ ਦਾ ਬਤੀਤ ਹੋਵੇਗਾ ਕਿਵੇਂ, ਵੀ ਸ਼ਬਦ ਦੀ ਕਮਾਈ ਕਰ ਲਵੋ, ਸ਼ਬਦ ਦੀ ਘਾਲਣਾ ਕਰ ਲਵੋ, ਗੁਰੂ ਚਰਨਾਂ ਨਾਲ ਜੁੜ ਜਾਵੋ ਤੇ ਗੁਰੂ ਦੀਆਂ ਰਹਿਮਤਾਂ ਪ੍ਰਾਪਤ ਹੋਣਗੀਆਂ। ਔਰ ਉੱਥੇ ਹੀ ਇਤਿਹਾਸ ਦੇ ਪੰਨਿਆਂ ਦੇ ਵਿੱਚੋਂ ਜਿਹੜੇ ਸਾਡੇ ਉਹ ਮਹਾਨ ਸ਼ਹੀਦ ਜਿਨ੍ਹਾਂ ਨੇ ਆਪਣਾ ਖੋਪੜ ਤੇ ਉਤਰਵਾ ਲਿਆ ਪਰ ਆਪਣੀ ਸਿੱਖੀ ਨੂੰ ਕੇਸਾਂ ਸੁਆਸਾਂ ਸੰਗ ਨਿਭਾ ਗਏ, ਉਹ ਭਾਈ ਤਾਰੂ ਸਿੰਘ ਜੀ ਪੂਹਲੇ ਪਿੰਡ ਦੇ, ਉਹਨਾਂ ਦੀ ਸ਼ਹਾਦਤ ਨੂੰ ਵੀ ਨਮਨ ਹੈ, ਨਮਸਕਾਰ ਹੈ। ਅੱਜ ਉਹਨਾਂ ਦੀ ਸ਼ਹਾਦਤ ਸਾਡੇ ਨੌਜਵਾਨਾਂ ਵਾਸਤੇ, ਬੱਚਿਆਂ ਦੇ ਵਾਸਤੇ ਵੀ ਇੱਕ ਹਲੂਣਾ ਹੈ ਵੀ ਆਪਾਂ ਝੂਠੇ ਫੈਸ਼ਨਾਂ ਦੇ ਪਿੱਛੇ ਲੱਗ ਕੇ ਸਿੱਖੀ ਤੋਂ ਦੂਰ ਨਾ ਜਾਈਏ। ਗੁਰ ਕਿਰਪਾ ਕਰੇ, ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।